ਸਾਨੂੰ ਇੱਥੇ ਸੇਵਾ ਕਰਕੇ ਬਹੁਤ ਮਤਲਬ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਮਿਲਦੀ ਆ। ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਆ, ਆਪਣੀਆਂ ਝੋਲੀਆਂ ਭਰ ਕੇ ਜਾਂਦੀ, ਨਾਮ ਦਾਨ ਵਿੱਦਿਆ ਦਾਨ ਬਖਸ਼ਿਸ਼ ਕਰਦੀ ਆ। ਜੀ ਨਹੀਂ, ਗਰਮੀ ਤਾਂ ਸਾਨੂੰ ਇੱਥੇ ਲੱਗਦੀ ਨਹੀਂ ਆ। ਜਦੋਂ ਅਸੀਂ ਆਉਂਦੇ ਹਾਂ ਨਾ, ਸਾਡੇ ਸੀਨੇ ਨੂੰ ਠੰਡ ਪੈ ਜਾਂਦੀ ਇੱਥੇ ਆਣ ਕੇ। ਗਰਮੀ ਦਾ ਤੇ ਮਾਸਾ ਹੈ ਹੀ ਨਹੀਂ ਇੱਥੇ, ਠੰਡ ਪੈ ਜਾਂਦੀ ਦਿਲ। ਹਾਂਜੀ ਜੀ, 8:30 ਵਜੇ ਤੇ ਪਹੁੰਚ ਜਾਈਦਾ, 3 ਘੰਟੇ ਸਾਨੂੰ ਮੱਥਾ ਟੇਕਦੇ ਲੱਗ ਜਾਂਦੇ, ਦਰਸ਼ਨ ਕਰਦੇ ਆ, ਫਿਰ ਤੇ ਸੇਵਾ ਕਰੀਦੀ ਆ, ਚੁਪਹਿਰਾ ਕੱਟੀਦਾ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਦੂਰੋਂ ਦੂਰੋਂ ਸੰਗਤ ਨਤਮਸਤਕ ਹੋਣ ਆਉਂਦੀ ਹੈ। ਨਾਲ ਹੀ ਉਸ ਸੰਗਤ ਵਾਸਤੇ ਜਿਹੜੀ ਦੂਸਰੀ ਸੰਗਤ ਜਿਹੜੀ ਹੈ, ਉਹ ਜਿਹੜੀ ਲੰਗਰ ਦੀ ਸੇਵਾ ਨਿਭਾਉਂਦੀ ਹੈ। ਸੋ ਆਪਾਂ ਗੱਲਬਾਤ ਕਰਾਂਗੇ ਅੱਜ ਖਾਸ ਜਿਹੜੀ ਹੈ ਜਸਪ੍ਰੀਤ ਕੌਰ ਜੀ ਨਾਲ, ਜੋ ਕਿ 18 ਸਾਲ ਦੇ ਨੇ। ਇਹ ਜਿਹੜੀ ਆਪਣੀ ਜਿਹੜੀ ਪੜ੍ਹਾਈ ਕਰ ਰਹੇ ਨੇ, ਪੜ੍ਹਾਈ ਦੇ ਨਾਲ ਨਾਲ ਜਿਹੜੀ ਗੁਰੂ ਸਾਹਿਬਾਨ ਦੇ ਚਰਨਾਂ ਵਿੱਚ ਜਿਹੜੀ ਹਰ ਐਤਵਾਰ ਆ ਕੇ ਜਿਹੜੀ ਲੰਗਰ ਦੀ ਸੇਵਾ ਵੀ ਨਿਭਾਉਂਦੇ ਨੇ। ਸੋ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੁਹਾਡੇ ਕੋਲ ਜਾਣਨਾ ਚਾਹਾਂਗੇ, ਕਿੰਨੀ ਮਨ 'ਚ ਖੁਸ਼ੀ ਆਉਂਦੀ ਹੈ ਜਦੋਂ ਆਪਾਂ ਸੇਵਾ ਕਰਦੇ ਹਾਂ ਨਾ ਹਰ ਐਤਵਾਰ, ਜਿਹੜੀ ਕਿੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ?
ਹਾਂਜੀ ਜੀ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਆ। ਸਾਨੂੰ ਇੱਥੇ ਸੇਵਾ ਕਰਕੇ ਬਹੁਤ ਮਤਲਬ ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਮਿਲਦੀ ਆ। ਸੰਗਤ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੀ ਆ, ਆਪਣੀਆਂ ਝੋਲੀਆਂ ਭਰ ਕੇ ਜਾਂਦੀ, ਨਾਮ ਦਾਨ ਵਿੱਦਿਆ ਦਾਨ ਬਖਸ਼ਿਸ਼ ਕਰਦੀ ਆ। ਸਾਰੀ ਸੰਗਤ ਆਪਣੀਆਂ ਝੋਲੀਆਂ ਭਰ ਕੇ ਇੱਥੋਂ ਜਾਂਦੀ।
ਤੁਹਾਡੀ ਉਮਰ ਕਿੰਨੀ ਤੇ ਤੁਸੀਂ ਪੜ੍ਹਦੇ ਵੀ ਹੋਵੋਗੇ ਨਾਲ ਨਾਲ?
ਹਾਂਜੀ ਜੀ, ਮੇਰੀ 18 ਸਾਲ ਹੈ ਮੇਰੀ ਉਮਰ ਤੇ ਮੈਂ ਕੰਪਿਊਟਰ ਸਾਇੰਸ ਦਾ ਕੋਰਸ ਕਰਦੀ ਹਾਂ।
ਕੰਪਿਊਟਰ ਸਾਇੰਸ ਦਾ ਕੋਰਸ ਕਰਦੇ ਤੇ ਹਰ ਐਤਵਾਰ ਇਸ ਮਤਲਬ ਆ ਕੇ ਸੇਵਾ ਨਿਭਾਉਂਦੇ?
ਹਾਂਜੀ ਜੀ, ਇੱਥੇ ਹਰ ਐਤਵਾਰ ਸ਼੍ਰੀ ਗੁਰੂ ਬਾਬਾ ਦੀਪ ਸਿੰਘ ਜੀ ਇੱਥੇ ਸਾਡੇ ਤੇ ਮਿਹਰ ਕਿਰਪਾ ਕਰਦੇ ਆ ਤੇ ਅਸੀਂ ਇੱਥੇ ਹਾਜ਼ਰੀ ਭਰਦੇ ਹਾਂ।
ਤੇ ਦੂਰੋਂ ਦੂਰੋਂ ਜਿਹੜੀ ਸੰਗਤ ਆਉਂਦੀ ਹੈ, ਉਹ ਕਿੰਨੀਆਂ ਅਸੀਸਾਂ ਦੇ ਕੇ ਜਾਂਦੀ ਹੈ? ਕਿਉਂਕਿ ਸਾਨੂੰ ਪਤਾ ਕਿ ਜਿਹੜੀ ਸੰਗਤ ਜਿਹੜੀ ਹੁਣ ਬਹੁਤ ਜ਼ਿਆਦਾ ਆਉਂਦੀ ਹੈ, ਅੱਧੀ ਗਰਮੀ ਵਿੱਚ ਚਾਹੇ ਹੋਵੇ ਜਾਂ ਅੱਧੀ ਸਰਦੀ ਵਿੱਚ ਜਿਹੜੀ ਹੈ, ਜਿਹੜੀ ਠੰਡ ਵਿੱਚ ਵੀ ਜਿਹੜੀ ਸੰਗਤ ਇੰਨੀ ਹੀ ਆਉਂਦੀ ਸੀ, ਤੇ ਕਿੰਨੀ ਖੁਸ਼ੀ ਹੁੰਦੀ ਜਿਹੜੀ ਸੰਗਤ ਨੂੰ।
ਜੀ ਨਹੀਂ, ਗਰਮੀ ਤਾਂ ਸਾਨੂੰ ਇੱਥੇ ਲੱਗਦੀ ਨਹੀਂ ਹੈ। ਜਦੋਂ ਅਸੀਂ ਆਉਂਦੇ ਹਾਂ ਨਾ, ਸਾਡੇ ਸੀਨੇ ਨੂੰ ਠੰਡ ਪੈ ਜਾਂਦੀ ਇੱਥੇ ਆਣ ਕੇ। ਗਰਮੀ ਦਾ ਤੇ ਮਾਸਾ ਹੈ ਹੀ ਨਹੀਂ ਇੱਥੇ, ਠੰਡ ਪੈ ਜਾਂਦੀ ਦਿਲ 'ਚ ਇੱਥੇ ਆਣ ਕੇ।
ਤੇ ਜਿਹੜੀ ਸੰਗਤ ਜਿਹੜੀ ਦੂਰੋਂ ਦੂਰੋਂ ਆਉਂਦੀ ਹੈ, ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ? ਕਿੰਨੀ ਜਿਹੜੀ ਦੂਸਰੀ ਸੰਗਤ ਜਿਹੜੀ ਅਸੀਸਾਂ ਦੇ ਕੇ ਜਾਂਦੀ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਵੀ, ਉਹ ਵੀ ਵਧੀਆ ਆ, ਨਾਮਦਾਨ ਤੋਂ ਝੋਲੀਆਂ ਭਰ ਕੇ ਜਾਂਦੇ ਆ, ਆਪਣੀਆਂ ਸ਼ਰਧਾ ਭਾਵਨਾ ਨਾਲ ਭੇਟਾ ਲੈ ਕੇ ਆਉਂਦੇ ਆ, ਗੁਰੂ ਦਰਬਾਰ 'ਚ ਚੜਾਉਂਦੇ ਆ।
ਤੁਸੀਂ ਇੱਥੋਂ ਹੀ ਹੋ, ਅੰਮ੍ਰਿਤਸਰ ਤੋਂ?
ਜੀ ਨਹੀਂ, ਮੈਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਹਾਂ।
ਅੱਛਾ, ਉੱਧਰੋਂ ਆਏ ਹੋ। ਤੇ ਉੱਥੋਂ ਆ ਕੇ ਕਿੰਨਾ ਸਮਾਂ, ਸਵੇਰੇ ਸਵੇਰੇ ਹੀ ਆ ਜਾਂਦੇ ਨਾਲ?
ਹਾਂਜੀ ਜੀ, 8:30 ਵਜੇ ਤੇ ਪਹੁੰਚ ਜਾਈਦਾ, 3 ਘੰਟੇ ਸਾਨੂੰ ਮੱਥਾ ਟੇਕਦੇ ਲੱਗ ਜਾਂਦੇ, ਦਰਸ਼ਨ ਕਰਦੇ ਆ, ਫਿਰ ਤੇ ਸੇਵਾ ਕਰੀਦੀ ਆ, ਚੁਪਹਿਰਾ ਕੱਟੀਦਾ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ।
ਵਾਹ, ਕਿਆ ਬਾਤ ਹੈ! ਮਤਲਬ ਸਾਡੇ ਲਈ ਦਰਸ਼ਕੋ ਇੱਕ ਮਿਸਾਲ ਨੇ ਕਿ ਆਪਣੀ ਜਿਹੜੀ ਪੜ੍ਹਾਈ ਦੇ ਨਾਲ ਨਾਲ ਇਹ ਸੇਵਾ ਵੀ ਨਿਭਾ ਰਹੇ ਨੇ ਅਤੇ ਜਿਹੜੀ ਪ੍ਰਸ਼ਾਦੇ ਦੀ ਸੇਵਾ ਇਹ ਲੰਗਰ ਹਾਲ ਵਿੱਚ ਕਰ ਰਹੇ ਨੇ। ਅੱਜ ਆਪਾਂ ਪਹੁੰਚੇ ਹਾਂ ਸ਼ਹੀਦਾਂ ਸਾਹਿਬ ਵਿਖੇ, ਜਿੱਥੇ ਜਿਹੜੀ ਸੰਗਤ ਜਿਹੜੀ ਹੈ ਰੂਹਾਨੀ, ਆਪਾਂ ਕਹਿ ਸਕਦੇ ਹਾਂ ਜਿਹੜੀ ਰੂਹਾਨੀ ਸੰਗਤ ਕਈ ਵਾਰ ਜਿਹੜੀ ਉਹ ਟੀਵੀ ਸਕਰੀਨ ਤੇ ਆਉਣਾ ਵੀ ਨਹੀਂ ਮਨਜ਼ੂਰ ਕਰਦੀ, ਉਹ ਵੀ ਜਿਹੜੀ ਸੰਗਤ ਜਿਹੜੀ ਹੈ ਦੂਰੋਂ ਦੂਰੋਂ ਸੇਵਾ ਕਰਦੀ ਹੈ ਅਤੇ ਆਪਣੇ ਜਿਹੜੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੀ ਹੈ। ਅਤੇ ਕਹਿੰਦੇ ਨੇ, ਗੁਰਬਾਣੀ 'ਚ ਵੀ ਲਿਖਿਆ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ।
ਸੋ ਇਸੇ ਤਰ੍ਹਾਂ ਹੀ ਜਿਹੜੀ ਦੂਰੋਂ ਦੂਰੋਂ ਸੰਗਤ ਆ ਕੇ ਤਨ ਮਨ ਧਨ ਤੋਂ ਸੇਵਾ ਨਿਭਾਉਂਦੀ ਹੈ ਤੇ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਜੇਕਰ ਤੁਸੀਂ ਵੀ ਆਓਗੇ, ਤੁਹਾਨੂੰ ਪਤਾ ਲੱਗੇਗਾ ਕਿ ਇੱਥੇ ਕਿੰਨੀ ਸੰਗਤ ਜਿਹੜੀ ਆਉਂਦੀ ਹੈ ਹਰ ਐਤਵਾਰ ਚੁਪਹਿਰਾ ਕੱਟਣ, ਨਾਲ ਹੀ ਜਿਹੜੀ ਲੰਗਰ ਦੀ ਸੇਵਾ ਕਰਨ। ਇਸ ਦੇ ਨਾਲ ਹੀ ਕੈਮਰਾਮੈਨ ਅਰਸ਼ਦੀਪ ਦੇ ਨਾਲ ਮੈਂ ਸੋਨੀਆ, Great Punjab TV, Amritsar.